ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਜੀ ਸਾਡੀ ਧਾਰਮਿਕ ਯਾਤਰਾ ਤੇ। ਮੈਂ ਅਤੇ ਮੇਰਾ ਮਿੱਤਰ ਕੇਵਲ ਸਿੰਘ, ਅਸੀਂ ਧਾਰਮਿਕ ਯਾਤਰਾ ਤੇ ਗਏ। ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਅਨੰਦਪੁਰ ਸਾਹਿਬ ਗਏ। ਉਸ ਤੋਂ ਬਾਅਦ ਅਸੀਂ ਗਏ ਸਰਹੰਦ ਫਤਿਹਗੜ੍ਹ ਸਾਹਿਬ, ਜਿੱਥੇ ਅਸੀਂ ਚੂਨੇ 'ਚ ਬਣਦੀਆਂ ਹੋਈਆਂ ਇਮਾਰਤਾਂ ਦੇਖੀਆਂ ਤੇ ਉਹਨਾਂ ਦੇ ਦਰਸ਼ਨ ਅੱਜ ਤੁਹਾਨੂੰ ਵੀ ਕਰਾਵਾਂਗੇ, ਜੋ ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਦੀ ਦੁਬਾਰਾ ਮੁਰੰਮਤ ਹੋਈ ਹੈ, ਦੁਬਾਰਾ ਬਣ ਰਹੀਆਂ। ਦਰਬਾਰ ਸਾਹਿਬ ਲੰਗਰ ਹਾਲ ਦੇ ਨਾਲ ਹੀ ਅਸੀਂ ਇੱਕ ਗੇਟ ਦੇਖਿਆ ਜਿੱਥੇ ਲਿਖਿਆ ਸੀ ਬੁੰਗਾ ਰਾਮਗੜ੍ਹੀਆ, ਜਿਸ ਦਾ ਸੰਬੰਧ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਅਤੇ ਰਾਮਗੜ੍ਹੀਆ ਮਿਸਲ ਨਾਲ ਹੈ। ਇਸ ਦੇ ਵਿੱਚ ਤੁਸੀਂ ਦੇਖੋਗੇ ਆਹ ਦੋ ਉੱਚੀਆਂ ਉੱਚੀਆਂ ਮਨਾਰਾਂ, ਇਹ ਇੱਕ ਸੌ ਛਪੰਜਾ ਫੁੱਟ ਉੱਚੀਆਂ ਹਨ ਅਤੇ ਇਹ ਦਰਬਾਰ ਸਾਹਿਬ ਅਤੇ ਸ਼ਹਿਰ ਦੀ ਰਾਖੀ ਲਈ, ਨਿਗਰਾਨੀ ਕਰਨ ਲਈ ਸੀ, ਤਾਂ ਕਿ ਬਾਹਰੀ ਹਮਲਿਆਂ ਤੋਂ ਬਚਿਆ ਜਾ ਸਕੇ, ਕਿਉਂਕਿ ਉਸ ਸਮੇਂ ਅਹਿਮਦ ਸ਼ਾਹ ਅਬਦਾਲੀ ਨੇ ਕਈ ਹਮਲੇ ਕੀਤੇ। ਇਹ ਬੁੰਗਾ ਸਿੱਖ ਰਾਜ ਦੀ ਸੂਰਬੀਰਤਾ, ਰੱਖਿਆ ਅਤੇ ਇਮਾਨਦਾਰੀ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਇਹ ਦਰਬਾਰ ਸਾਹਿਬ ਦੀ ਰੱਖਿਆ ਲਈ ਇੱਕ ਫੌਜੀ ਕਿਲ੍ਹਾ ਹੈ ਤੇ ਨਿਗਰਾਨੀ ਲਈ ਦੋ ਉੱਚੀਆਂ ਮੀਨਾਰਾਂ ਹਨ, ਜਿਹਦੇ ਲਈ ਸਾਰੇ ਸ਼ਹਿਰ ਦੀ, ਦਰਬਾਰ ਸਾਹਿਬ ਦੀ ਨਿਗਰਾਨੀ ਕੀਤੀ ਜਾ ਸਕੇ। ਸਿੱਖਾਂ ਦੇ ਆਪਣੇ ਜਥੇ ਅਤੇ ਰੱਖ ਰਖਾਅ ਦੀ ਥਾਂ ਹੈ ਇਹ ਬੁੰਗਾ। ਆਹ ਬੁੰਗੇ ਦਾ ਦਰਬਾਰ ਸਾਹਿਬ ਵਾਲਾ ਪਾਸਾ ਪਰਕਰਮਾ ਦੇ ਵਿੱਚੋਂ ਇਹ ਦਿਖਾਈ ਦਿੰਦਾ ਹੈ। ਇਸ ਬੁੰਗੇ ਦੇ ਵਿੱਚ ਜਦੋਂ ਸਿੱਖਾਂ ਨੇ ਸਤਾਰਾਂ ਸੌ ਤਿਰਾਸੀ ਦੇ ਵਿੱਚ ਦਿੱਲੀ ਜਿੱਤੀ ਸੀ ਤਾਂ ਉਹਦਾ ਇੱਕ ਤਖਤ ਉਖੇੜ ਕੇ ਇੱਥੇ ਲਿਆਂਦਾ ਗਿਆ, ਤਾਂ ਉਹ ਵੀ ਇੱਥੇ ਰੱਖਿਆ ਹੋਇਆ ਹੈ। ਉਸ ਦਾ ਇੱਕ ਪੱਥਰ ਹੈ ਬਹੁਤ ਵੱਡਾ, ਜਿਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਮੁਗਲ ਰਾਜ ਦਾ ਤਖਤ ਤੋੜਤਾ, ਮੁਗਲ ਰਾਜ ਦੀ ਥਾਂ ਤੇ ਅੱਜ ਸਿੱਖ ਰਾਜ ਕਾਇਮ ਹੋ ਚੁੱਕਿਆ ਹੈ। ਹੁਣ ਜਾਣਦੇ ਹਾਂ ਕਿ ਇਸ ਨੂੰ ਰਾਮਗੜ੍ਹੀਆ ਬੁੰਗਾ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਗੁਰੂ ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਸਤੱਤਰ ਵਿੱਚ ਇਸ ਸ਼ਹਿਰ ਦੀ ਨਿਉ ਰੱਖੀ ਤੇ ਗੁਰੂ ਰਾਮਦਾਸ ਜੀ ਦੇ ਨਾਂ ਤੇ ਹੀ ਇੱਕ ਕੱਚਾ ਕਿਲ੍ਹਾ ਬਣਾਇਆ ਗਿਆ, ਜਿਸ ਦਾ ਨਾਂ ਰਾਮ ਰੌਣੀ ਸੀ, ਜਿਸ ਦਾ ਜਥੇਦਾਰ ਜੱਸਾ ਸਿੰਘ ਸੀ। ਜੱਸਾ ਸਿੰਘ ਨੇ ਉਹ ਕਿਲ੍ਹਾ ਦੁਬਾਰਾ ਤਿਆਰ ਕਰਾ ਕੇ ਉਸ ਦਾ ਨਾਂ ਰਾਮਗੜ੍ਹ ਰੱਖਿਆ ਗਿਆ। ਇਸੇ ਤਰ੍ਹਾਂ ਹੀ ਇਸ ਕਿਲ੍ਹੇ ਦਾ ਜਥੇਦਾਰ ਹੋਣ ਕਰਕੇ ਜੱਸਾ ਸਿੰਘ ਨੂੰ ਜੱਸਾ ਸਿੰਘ ਰਾਮਗੜ੍ਹੀਆ ਕਹਿਣਾ ਸ਼ੁਰੂ ਕਰ ਦਿੱਤਾ ਤੇ ਗੁਰੂ ਰਾਮਦਾਸ ਜੀ ਦੇ ਨਾਂ ਤੇ ਹੀ ਉਹਨਾਂ ਨੇ ਮਿਸਲ ਬਣਾਈ, ਰਾਮਗੜ੍ਹੀਆ ਮਿਸਲ। ਅੱਜ ਮੈਨੂੰ ਮਾਣ ਹੈ ਆਪਣੀ ਕੌਮ ਤੇ, ਜਿਹੜੇ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਣੀ ਹੋਈ ਕੌਮ ਹੈ, ਰਾਮਗੜ੍ਹੀਆ ਕੌਮ ਆਪਣੇ ਆਪ ਨੂੰ ਕਹਾਉਂਦੇ ਆ। ਤੇ ਉਸ ਤੋਂ ਬਾਅਦ ਅਸੀਂ ਬਾਜ਼ਾਰਾਂ ਦੇ ਵਿੱਚ ਗਏ ਤਾਂ ਉੱਥੋਂ ਦੀਆਂ ਪੁਰਾਣੀਆਂ ਹਵੇਲੀਆਂ ਦੇਖੀਆਂ। ਉਹਨਾਂ ਵਿੱਚ ਮੈਂ ਆਪਣੇ ਕਾਰਾਗਰੀ ਦੇ ਚਿੰਨ੍ਹ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਵੀ ਇਹ ਕਿਵੇਂ ਬਣਾਈ ਗਈਆਂ, ਕਿਹੜੇ ਤਰੀਕਿਆਂ ਨਾਲ ਬਣਾਈਆਂ ਗਈਆਂ।
ਤੇ ਅੰਮ੍ਰਿਤਸਰ ਦੇ ਨੇੜੇ ਹੀ ਬਾਹਰ ਬਾਜ਼ਾਰ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਪੁਰਾਣੀਆਂ ਹਵੇਲੀਆਂ ਤੇ ਪੁਰਾਣੇ ਮਕਾਨ ਖੜ੍ਹੇ ਹੈ, ਜਿਨ੍ਹਾਂ ਦੀਆਂ ਛੱਤਾਂ, ਜਿਨ੍ਹਾਂ ਦੀਆਂ ਇੱਟਾਂ ਦੇਖਣ ਨੂੰ ਮੈਂ ਬੜੇ ਗੌਰ ਨਾਲ ਕੋਸ਼ਿਸ਼ ਕੀਤੀ ਵੀ ਇਹਨਾਂ ਵਿੱਚ ਕਿਹੜਾ ਤਰੀਕਾ, ਕਿਹੜੀ ਢੰਗ ਤਰੀਕਾ ਵਰਤਿਆ ਗਿਆ, ਕਿਵੇਂ ਇਹਨਾਂ ਦੇ ਥੱਲੇ ਆਹ ਛੱਜੇ ਬਣਾਏ ਗਏ ਆ। ਇਹ ਦੇਖਣ ਤੋਂ ਬਾਅਦ ਅਸੀਂ ਤਿਆਰੀ ਕਰਨ ਲੱਗੇ ਅਨੰਦਪੁਰ ਸਾਹਿਬ ਜਾਣ ਦੀ। ਫਿਰ ਅਸੀਂ ਉਸ ਤੋਂ ਬਾਅਦ ਆਪਣੀ ਗੱਡੀ ਰਾਹੀਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਅਨੰਦਪੁਰ ਸਾਹਿਬ ਦਾ ਸਭ ਤੋਂ ਪਹਿਲਾਂ ਅਸੀਂ ਕਿਲ੍ਹਾ ਦੇਖਿਆ ਤੇ ਕਿਲ੍ਹੇ ਦੇ ਬਾਹਰ ਸਾਨੂੰ ਦੋ ਮਿੱਤਰ ਹੋਰ ਮਿਲੇ, ਅਮਰੀਕ ਸਿੰਘ ਤੇ ਅਨੂਪ ਸਿੰਘ, ਜਿਨ੍ਹਾਂ ਨੇ ਇਸ ਸਾਰੀ ਜਗ੍ਹਾ ਦੀ ਸਾਨੂੰ ਜਾਣਕਾਰੀ ਦਿੱਤੀ, ਕਿਉਂਕਿ ਇਹ ਸ਼ਹਿਰ ਧਾਰਮਿਕ ਤੌਰ ਤੇ ਬੜੀ ਮਹੱਤਤਾ ਰੱਖਦਾ ਹੈ, ਕਿਉਂਕਿ ਇਸ ਸ਼ਹਿਰ ਦੀ ਨਿਉ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਪੈਂਹਠ ਈਸਵੀ ਵਿੱਚ ਰੱਖੀ ਅਤੇ ਉਸ ਤੋਂ ਬਾਅਦ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਵੀ ਇਸੇ ਜਗ੍ਹਾ ਕੀਤੀ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ। ਇਸ ਲਈ ਸਿੱਖਾਂ ਦਾ ਇਹ ਦੂਜਾ ਤਖਤ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਫਿਰ ਅਸੀਂ ਦੇਖਿਆ ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਜਿਹੜਾ ਕਿ ਅੱਧਾ ਨਵਾਂ ਬਣਿਆ ਗਿਆ ਸੀ, ਅੱਧਾ ਪੁਰਾਣਾ ਹੈ। ਇਧਰੋਂ ਤੁਸੀਂ ਦੇਖ ਰਹੇ ਹੋ, ਅੱਧੀ ਇਮਾਰਤ ਨੂੰ ਉਵੇਂ ਦਾ ਉਵੇਂ ਹੀ ਦੁਬਾਰਾ ਬਣਾਇਆ ਗਿਆ ਚੂਨੇ ਦੇ ਵਿੱਚ ਤੇ ਅੱਧੀ ਇਮਾਰਤ ਆਹ ਪੁਰਾਣੀ ਬਣੀ ਹੋਈ ਹੈ। ਇਹਨਾਂ ਵਿੱਚ ਕੋਈ ਵੀ ਨਵੇਂ ਢੰਗ ਤਰੀਕੇ ਦਾ ਕੁਝ ਵੀ ਨਹੀਂ ਵਰਤਿਆ ਜਾਂਦਾ। ਇਹ ਉਸੇ ਤਰ੍ਹਾਂ ਬਣਾਈਆਂ ਜਾਂਦੀਆਂ ਇਮਾਰਤਾਂ ਜਿਵੇਂ ਇਹ ਪਹਿਲਾਂ ਬਣੀਆਂ ਹੋਈਆਂ ਸੀ। ਇਹਨਾਂ ਦੀਆਂ ਛੱਤਾਂ ਵੀ ਮੈਂ ਅੰਦਰੋਂ ਦੇਖੀਆਂ, ਉਸੇ ਤਰ੍ਹਾਂ ਦੇ ਡੋਮ ਲਾਏ ਹੋਏ ਆ ਤੇ ਉਸੇ ਤਰ੍ਹਾਂ ਚੂਨੇ 'ਚ ਬਣਾਈਆਂ ਹੋਈਆਂ ਇਹ ਇਮਾਰਤਾਂ। ਅਨੰਦਪੁਰ ਸਾਹਿਬ ਦਾ ਇਹ ਗੁਰੂ ਘਰ ਤੇ ਕਿਲ੍ਹਾ ਬੜੀ ਉੱਚੀ ਥਾਂ ਤੇ ਹੈ, ਜਿੱਥੇ ਚੜ੍ਹ ਕੇ ਆਪਾਂ ਪੂਰੇ ਦਾ ਪੂਰਾ ਸ਼ਹਿਰ ਦਿਖਦਾ। ਜੇਕਰ ਦੇਖਿਆ ਜਾਵੇ ਤਾਂ ਨੈਣਾ ਦੇਵੀ ਦੀਆਂ ਪਹਾੜੀਆਂ ਵੀ ਇੱਥੋਂ ਬੜੀਆਂ ਨੇੜੇ ਲੱਗਦੀਆਂ। ਤੇ ਉਸ ਤੋਂ ਬਾਅਦ ਦੇਖਣ ਗਏ ਅਸੀਂ ਵਿਰਾਸਤ ਖਾਲਸਾ, ਜੋ ਕਿ ਇੱਕ ਆਧੁਨਿਕ ਮਿਊਜ਼ੀਅਮ ਹੈ, ਜੋ ਸਿੱਖ ਇਤਿਹਾਸ ਅਤੇ ਖਾਲਸੇ ਦੀ ਵਿਰਾਸਤ ਨੂੰ ਦਰਸਾਉਂਦਾ ਹੈ। ਇਹ ਛੋਟਾ ਜਿਹਾ ਆਪਾਂ ਉਹਦਾ ਬਾਹਰੀ ਦ੍ਰਿਸ਼ ਦੇਖ ਰਹੇ ਹਾਂ, ਕਿਉਂਕਿ ਅੰਦਰੋਂ ਇਹਦੀ ਕੋਈ ਵੀ ਵੀਡੀਓਗ੍ਰਾਫੀ ਕਰਨੀ ਮਨ੍ਹਾ ਹੈ। ਇਹ ਦੇਖਣ ਤੋਂ ਬਾਅਦ ਅਸੀਂ ਚੱਲੇ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ, ਦੁਨੀਆ ਦੀ ਸਭ ਤੋਂ ਖਾਸ ਜਗ੍ਹਾ, ਦੁਨੀਆ ਦਾ ਉਹ ਤੀਰਥ ਜਿਹਨੂੰ ਅੱਲਾ ਯਾਰ ਖਾਂ ਜੋਗੀ ਇਉਂ ਲਿਖਦਾ ਹੈ, ਉਹ ਇੱਕ ਹੀ ਦੱਸਦਾ ਹੈ, ਉਹ ਕਹਿੰਦਾ ਦੂਜਾ ਤੀਰਥ ਹੈ ਹੀ ਕੋਈ ਨਹੀਂ। ਉਹ ਲਿਖਦਾ ਹੈ ਵੀ "एक ही तीर्थ है हिंद में यात्रा के लिए, कटाए बाप ने बेटे जहां खुदा के लिए।" ਉਹ ਕਹਿੰਦਾ ਵੀ ਇੱਕੋ ਹੀ ਤੀਰਥ ਹੈ, ਮੈਂ ਕਿਸੇ ਹੋਰ ਤੀਰਥ ਨੂੰ ਮੰਨਦਾ ਹੀ ਨਹੀਂ। ਇਹ ਉਹ ਧਰਤੀ ਹੈ ਤੇ ਇਹ ਉਹ ਜਗ੍ਹਾ ਹੈ, ਉਹ ਪਵਿੱਤਰ ਥਾਂ ਹੈ ਜਿਹੜੀ ਕਿ ਦੀਵਾਨ ਟੋਡਰਮੱਲ ਦੀ ਹਵੇਲੀ ਹੈ। ਤੇ ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਦੁਬਾਰਾ ਇਹਦਾ ਕੰਮ ਸ਼ੁਰੂ ਹੁੰਦਾ ਦੇਖਿਆ, ਇਹਨੂੰ ਬਣਦੀ ਨੂੰ ਦੇਖਾਂਗੇ। ਇਸੇ ਸਾਲ ਦੋ ਹਜ਼ਾਰ ਪੱਚੀ 'ਚ ਇਹਦਾ ਕੰਮ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ। ਇਹਦਾ ਕੰਮ ਕਰਨ ਵਾਲੇ ਬੰਦੇ, ਕੰਮ ਕਰਨ ਵਾਲੀ ਕੰਪਨੀ ਉਹ ਬਾਹਰ ਦੀ ਹੈ, ਦੂਜੀ ਸਟੇਟ ਦੀ ਹੈ, ਮਤਲਬ ਲਖਨਊ ਤੋਂ ਹੈ। ਪੰਜਾਬ ਦਾ ਸਿਰਫ ਇਹ ਇੱਕੋ ਹੀ ਵੀਰ ਹੈ, ਇਹਦਾ ਨਾਮ ਦਲੇਰ ਸਿੰਘ ਹੈ, ਪਟਿਆਲੇ ਦੇ ਨੇੜੇ ਇਹਦਾ ਪਿੰਡ ਹੈ।
ਇਹ ਬਾਈ ਜੀ ਮੈਨੂੰ ਜਾਣਦੇ ਸੀਗੇ, ਇਸ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਵੀ ਇਹ ਕੰਮ ਕਿਵੇਂ ਹੋ ਰਿਹਾ, ਕਿਹੜੇ ਢੰਗ ਨਾਲ ਚੱਲ ਰਿਹਾ, ਕੀ ਕੀ ਇਹ ਇੱਟ ਵਰਤੀ ਜਾਂਦੀ ਹੈ, ਚੂਨੇ ਵਿੱਚ ਕੀ ਕੀ ਕੁਝ ਪਾਇਆ ਜਾਂਦਾ ਹੈ। ਇਹਨਾਂ ਨੇ ਸਾਨੂੰ ਉਹ ਸਾਰੀ ਜਾਣਕਾਰੀ ਦਿੱਤੀ ਤੇ ਖੁਦ ਉਹ ਮਸ਼ੀਨਾਂ ਤੋਂ ਲਾ ਕੇ ਵੱਡੀਆਂ ਚੱਕੀਆਂ ਜਿਹੜੀਆਂ ਬਣਾਈਆਂ, ਉਹ ਵੀ ਸਾਰੀਆਂ ਇਹਨਾਂ ਨੇ ਦੁਬਾਰਾ ਦਿਖਾਈਆਂ। ਇਸ ਜਗ੍ਹਾ ਤੇ ਪਹੁੰਚਦੇ ਅਸੀਂ ਥੋੜਾ ਲੇਟ ਹੋ ਚੁੱਕੇ ਸੀ। ਆਥਣ ਦਾ ਵੇਲਾ ਹੋਣ ਕਰਕੇ ਲਾਈਟਾਂ ਵੀ ਜਗ ਚੁੱਕੀਆਂ ਸੀ, ਪਰ ਫਿਰ ਵੀ ਅਸੀਂ ਚੰਗੇ ਢੰਗ ਨਾਲ ਦੇਖ ਚੁੱਕੇ ਹਾਂ ਥੋੜੇ ਸਮੇਂ ਦੇ ਵਿੱਚ ਹੀ, ਨਹੀਂ ਤਾਂ ਇਹਦਾ ਜ਼ਿਆਦਾ ਵੀਡੀਓ ਬਣਾਉਣੀ ਸੀ ਇਸ ਜਗ੍ਹਾ ਦੀ। ਤੇ ਆਹ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਇਹ ਚੂਨੇ ਦੇ ਵਿੱਚ ਦਿਖਾ ਰਿਹਾ, ਡੱਗੀਆਂ ਬਣੀਆਂ ਹੋਈਆਂ। ਇਹਨਾਂ ਡੱਗੀਆਂ ਦੇ ਵਿੱਚ ਗੁੜ, ਗੂੰਦ, ਮੇਥੀ ਪਾਊਡਰ, ਮਾਂਹ ਦੀ ਦਾਲ, ਇੱਕ ਬੇਲ ਪੱਤਰ ਹੁੰਦਾ ਇੱਕ ਉਹ, ਪੰਜ ਛੇ ਤਰ੍ਹਾਂ ਦੀਆਂ ਚੀਜ਼ਾਂ ਇਹ ਭਿਉਂਤੀਆਂ ਵੀ ਹੈ ਜਿਹੜੀਆਂ ਇਸ ਚੂਨੇ ਦੇ ਵਿੱਚ ਇਹ ਵਰਤ ਰਹੇ ਆ। ਇੱਧਰ ਆ ਚੂਨਾ ਭਿਉਂਤਾ ਪਿਆ, ਨਾਲ ਨਾਲ ਇਹਨਾਂ ਨੇ ਜਿਹੜੀਆਂ ਕਿ ਮਸ਼ੀਨਾਂ ਉਹ ਦਿਖਾਈਆਂ। ਮਸ਼ੀਨਾਂ ਦੇ ਵਿੱਚੋਂ ਵੀ ਇੱਕ ਬਹੁਤ ਵੱਡੀ ਚੱਕੀ ਜੀ ਬਣਾਈ ਹੋਈ ਹੈ ਵੱਡੇ ਟਾਇਰ ਲਾ ਕੇ, ਉਹ ਵੀ ਦਿਖਾਈ। ਜਿਵੇਂ ਆਹ ਤਾਂ ਆਪਾਂ ਦੇਖ ਹੀ ਰਹੇ ਹਾਂ ਆਮ, ਇਹ ਵੀ ਬਹੁਤ ਵੱਡੀ ਮਸ਼ੀਨ ਹੈ ਕਿਉਂਕਿ ਚੂਨਾ ਬਹੁਤ ਜ਼ਿਆਦਾ ਲੱਗਣਾ ਇਹਦੇ ਵਿੱਚ, ਹਰ ਇੱਟ ਚੂਨੇ ਨਾਲ ਹੀ ਲੱਗਣੀ ਹੈ, ਹੋਰ ਤਾਂ ਕੋਈ ਚੀਜ਼ ਇਸ ਦੇ ਵਿੱਚ ਵਰਤੀ ਨਹੀਂ ਜਾਣੀ, ਨਾ ਸਰੀਆ, ਨਾ ਸੀਮੈਂਟ, ਨਾ ਬਜਰੀ, ਬਰੇਤੀ, ਕਿਸੇ ਵੀ ਕਿਸਮ ਦੇ ਕੁਝ ਨਹੀਂ ਵਰਤਿਆ ਜਾਣਾ। ਆਹ ਤੁਸੀਂ ਦੇਖ ਰਹੇ ਹੋ ਥੱਲੇ ਜਿਹੜੇ ਤਹਿਖਾਨੇ ਬਣੇ ਹੁੰਦੇ ਸੀ, ਉਹਨਾਂ ਦੀਆਂ ਛੱਤਾਂ ਲੱਗ ਚੁੱਕੀਆਂ ਆ। ਇਹਨਾਂ ਦਾ ਢੂਲਾ ਕਰਕੇ ਇਹਨਾਂ ਦੇ ਜਿਹੜੇ ਡੋਮ ਬਣਨੇ ਸੀ ਥੱਲਿਓਂ ਬਣ ਚੁੱਕੇ ਆ। ਜਿਹੜੀ ਥੱਲੇ ਨਿਉ ਹੋਰ ਨਿਕਲਣੀ ਸੀ, ਉਹ ਨਿਉ ਵੀ ਕੱਢੀ ਜਾ ਚੁੱਕੀ ਹੈ ਤੇ ਥੱਲੜੇ ਜਿਹੜੇ ਤਹਿਖਾਨੇ ਸੀ, ਜਿਨ੍ਹਾਂ ਨੂੰ ਆਪਾਂ ਬੇਸਮੈਂਟ ਬੋਲਦੇ ਆ, ਉਹਨਾਂ ਦੀਆਂ ਛੱਤਾਂ ਬਣ ਚੁੱਕੀਆਂ। ਇਦੂੰ ਤਾਹਾਂ ਵਾਲੀਆਂ ਛੱਤਾਂ ਹੁਣ ਦੁਬਾਰਾ ਬਣਨਗੀਆਂ। ਇਸ ਹਵੇਲੀ ਦੀ ਖੋਜ ਪੜਤਾਲ ਕਰਨ ਤੋਂ ਬਾਅਦ ਵਿਦੇਸ਼ ਦੇ ਵਿੱਚ ਕੋਈ ਉੱਨੀ ਸੌ ਬਾਰਾਂ ਦੀ ਇਹਦੀ ਤਸਵੀਰ ਲੱਭੀ ਹੈ, ਜਿਹਦੇ ਆਧਾਰ ਤੇ ਇਹਦਾ ਦੁਬਾਰਾ ਨਕਸ਼ਾ ਤਿਆਰ ਕਰਕੇ ਉਵੇਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਬਹੁਤ ਸਾਲਾਂ ਤੋਂ ਇਹ ਢਹਿ ਢੇਰੀ ਹੋ ਰਹੀ ਸੀ, ਇਹਦਾ ਕੰਮ ਨਹੀਂ ਸੀ ਚੱਲ ਰਿਹਾ ਤੇ ਬਹੁਤ ਸਾਲਾਂ ਤੋਂ ਸੰਗਤ, ਹੋਰ ਲੋਕ ਮਤਲਬ ਬੇਨਤੀਆਂ ਕਰ ਰਹੇ ਸੀ ਵੀ ਇਹਨੂੰ ਦੁਬਾਰਾ ਤਿਆਰ ਕੀਤਾ ਜਾਵੇ। ਐਡੇ ਮਹਾਨ ਸੇਠ ਦੀ, ਜਿਹਨੇ ਆਪਣੀ ਜਾਨ ਮਾਲ ਦੀ ਪਰਵਾਹ ਹੀ ਨਹੀਂ ਕੀਤੀ, ਉਹਦੀ ਇਹ ਹਵੇਲੀ ਹੈ ਵੀ ਇਹ ਸਾਡੀ ਵਿਰਾਸਤ ਹੈ, ਸਾਂਭਣਾ ਸਾਡਾ ਫਰਜ਼ ਬਣਦਾ ਹੈ। ਪਰ ਮੈਂ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ, ਇੱਕ ਟਰਸਟ ਬਣਾਇਆ, ਟਰਸਟ ਬਣਾ ਕੇ ਪੈਸਾ ਇਕੱਠਾ ਕੀਤਾ, ਪੈਸਾ ਇਕੱਠਾ ਕਰਕੇ ਇਹਨਾਂ ਕੰਪਨੀ ਵਾਲੇ ਬੰਦਿਆਂ ਨੂੰ ਸੱਦਿਆ। ਪਰ ਸੋਚਣ ਵਾਲੀ ਗੱਲ ਇਹ ਵੀ ਆ ਵੀ ਆਪਣੇ ਵਿੱਚੋਂ ਇੱਕ ਹੀ ਇਹ ਪੰਜਾਬ ਦਾ ਭਰਾ ਹੈ ਜਿਹੜਾ ਇੱਥੇ ਕਿ ਫੋਰਮੈਨੀ ਦਾ ਕੰਮ ਕਰ ਰਿਹਾ ਹੈ, ਬਾਕੀ ਸਾਰੇ ਬੰਦੇ ਬਾਹਰਲੇ ਆ। ਮੈਂ ਆਪਣੇ ਭਰਾਵਾਂ ਨੂੰ ਵੀ ਇਹਨਾਂ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਤੁਸੀਂ ਵੀ ਥੋੜਾ ਜਿਹਾ ਇਹਨਾਂ ਕੰਮਾਂ ਵੱਲ ਆਓ ਤਾਂ ਕਿ ਇਹਨਾਂ ਇਮਾਰਤਾਂ ਦੀ ਸਾਂਭ ਸੰਭਾਲ ਹੋ ਸਕੇ।
ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਪਰ ਜਿੰਨੀਆਂ ਵੀ ਇਹ ਇਮਾਰਤਾਂ, ਜੇ ਇਹਨਾਂ ਦੀ ਮੁਰੰਮਤ ਹੁੰਦੀ ਹੈ ਜਾਂ ਇਹਨਾਂ ਵਿੱਚ ਕੋਈ ਕੰਮ ਹੁੰਦਾ, ਉਹ ਸਾਰੇ ਬਾਹਰਲੇ ਬੰਦੇ ਆ ਕੇ ਕਰਕੇ ਜਾਂਦੇ ਆ। ਸਾਡੇ ਪੰਜਾਬ ਦਾ ਕੋਈ ਇੱਕ ਵੀ ਮਿਸਤਰੀ ਨਹੀਂ ਹੈ, ਇੱਕ ਵੀ ਸਾਡੇ ਪੰਜਾਬ ਦੀ ਕੰਪਨੀ ਨਹੀਂ ਹੈ ਜਿਹੜੀ ਕਿ ਇਹਨਾਂ ਦੀ ਮੁਰੰਮਤ ਕਰ ਸਕੇ, ਇਹਨਾਂ ਦੀ ਸੰਭਾਲ ਕਰ ਸਕੇ। ਅਸੀਂ ਵੀ ਜਿਹੜੇ ਇਹ ਕੰਮ ਕਰਦੇ ਆ, ਅਸੀਂ ਵੀ ਮੂਕ ਦਰਸ਼ਕ ਬਣ ਕੇ ਦੂਜੇ ਲੋਕਾਂ ਵਾਂਗੂ ਕਾਰ ਸੇਵਾ ਵਾਲੇ ਬਾਬਿਆਂ ਨੂੰ ਦੇਖੀ ਜਾਂਦੇ ਆ ਇਮਾਰਤਾਂ ਢਾਉਂਦੇ ਹੋਏ ਤੇ ਉਹਨਾਂ ਨੂੰ ਨਵੀਆਂ ਬਣਾਉਂਦੇ ਹੋਏ। ਸਾਡਾ ਫਰਜ਼ ਬਣਦਾ ਵੀ ਜਿਹੜੀਆਂ ਪੁਰਾਣੀਆਂ ਇਮਾਰਤਾਂ, ਉਹਨਾਂ ਨੂੰ ਸੰਭਾਲਿਆ ਜਾਵੇ। ਮੈਂ ਹਰ ਜਗ੍ਹਾ ਤੇ ਬੇਨਤੀ ਕਰੂੰਗਾ ਵੀ ਜਿੱਥੇ ਵੀ ਕਿਤੇ ਕੋਈ ਪੁਰਾਣੀ ਇਮਾਰਤ ਖੜੀ ਹੈ, ਤਾਂ ਜੇ ਉਹ ਚੂਨੇ 'ਚ ਆ ਤਾਂ ਉਹਨੂੰ ਚੂਨੇ 'ਚ ਹੀ ਬਣਾਓ। ਆਹ ਦੇਖ, ਤੁਸੀਂ ਦੇਖ ਰਹੇ ਹੋ, ਆਹ ਕਿੰਨੀ ਵੱਡੀ ਚੱਕੀ ਬਣਾਈ ਵੀ ਹੈ। ਇਸ ਚੱਕੀ ਰਾਹੀਂ ਦੁਬਾਰਾ ਚੂਨਾ ਪੀਸਿਆ ਜਾਂਦਾ ਹੈ। ਉਧਰ ਬਹੁਤ ਵੱਡਾ ਉਹ ਗ੍ਰਾਈਂਡਰ ਬਣਾਇਆ ਗਿਆ ਜਿਹੜਾ ਕਿ ਕੇਰੀ ਬਣਾਈ ਜਾਂਦਾ ਹੈ। ਆਹ ਤੁਸੀਂ ਦੇਖ ਰਹੇ ਹੋ, ਆਹ ਕੇਰੀ ਬਣੀ ਪਈ ਆ, ਡਲੇ ਪਏ ਆ। ਉਹ ਬੰਦਾ ਦੇਖੋ ਵੀ ਕਿਹੜੇ ਢੰਗ ਨਾਲ ਉਹ ਕੱਲਾ ਕੱਲਾ ਡਲਾ ਕਰਕੇ ਡਲਾ ਵਿੱਚ ਪਾਈ ਜਾਂਦਾ ਹੈ ਤੇ ਉਹ ਕੇਰੀ ਬਣੀ ਜਾਂਦੀ ਹੈ। ਬਾਕੀ ਵੀਰੋ, ਸਾਰਾ ਕੰਮ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਦੇਖ ਕੇ ਮਨ ਨੂੰ ਬੜਾ ਸਕੂਨ ਮਿਲਿਆ। ਤੇ ਤੁਸੀਂ ਵੀ ਵੀਰੋ ਜਦੋਂ ਵੀ ਜਾਂਦੇ ਹੋ, ਇਹਨਾਂ ਇਮਾਰਤਾਂ ਬਾਰੇ ਜਾਣ ਕੇ ਇਹਨਾਂ ਦੇ ਦਰਸ਼ਨ ਜ਼ਰੂਰ ਕਰਕੇ ਆਓ। ਹੁਣ ਬਸ ਵੀਡੀਓ 'ਚ ਇੰਨਾ ਹੀ। ਆਪਣੀ ਬੋਲੀ ਤੇ ਵਿਰਸੇ ਨੂੰ ਪਿਆਰ ਕਰਨ ਵਾਲੇ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਬਾਈ ਵੀਡੀਓ ਦੇਖਣ ਲਈ।